ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਭਾਈ ਲਹਿਣੇ ਨੂੰ ਤੇ ਆਪਣਾ ਅੰਗ ਬਣਾਇਆ, ਤਾਂ ਉਹਨਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਬਣਾਇਆ। ਗੁਰਤਾ ਗੱਦੀ ਗੁਰੂ ਅੰਗਦ ਦੇਵ ਮਹਾਰਾਜ ਨੂੰ ਪ੍ਰਾਪਤ ਹੋਈ। ਬਾਬਾ ਸ਼੍ਰੀ ਚੰਦ ਜੀ ਨੇ ਵਿਰੋਧਤਾ ਕੀਤੀ ਕਿ ਪੁੱਤਰ ਹੋਣ ਦੇ ਨਾਤੇ ਇਹ ਸਾਡਾ ਹੱਕ ਬਣਦਾ ਸੀ, ਪਰ ਬਹੁਤ ਜਲਦੀ ਉਹਨਾਂ ਨੇ ਇਸ ਚੀਜ਼ ਨੂੰ ਸਮਝ ਲਿਆ। ਉਸ ਉਪਰੰਤ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ। ਉਹਨਾਂ ਵਿੱਚੋਂ ਖਾਸ ਕਰਕੇ ਭਾਈ ਦਾਤੂ ਜੀ, ਉਹਨਾਂ ਦੇ ਪੁੱਤਰ, ਉਹਨਾਂ ਨੇ ਬਹੁਤ ਕਰੜੀ ਵਿਰੋਧਤਾ ਕੀਤੀ। ਇਥੋਂ ਤੱਕ ਗੋਇੰਦਵਾਲ ਸਾਹਿਬ ਜਾ ਕੇ ਗੁਰਤਾ ਗੱਦੀ ਤੇ ਕਬਜ਼ਾ ਕਰਨਾ ਚਾਹਿਆ। ਇਸੇ ਮੁਖ ਤੋਂ, ਜਿਸ ਮੁਖ ਤੋਂ ਗੁਰੂ ਦੀ ਸਿਫਤ ਸਲਾਹ ਕਰਨੀ ਬਣਦੀ ਹੈ, ਜਿਹੜਾ ਮੁਖ ਧੁਰ ਕੀ ਬਾਣੀ ਨੂੰ ਗਾਇਨ ਕਰਨ ਵਾਸਤੇ ਦਿੱਤਾ ਹੈ, ਸੱਚ ਬੋਲਣ ਵਾਸਤੇ ਦਿੱਤਾ ਹੈ, ਇਸੇ ਹੀ ਜ਼ੁਬਾਨ ਦੇ ਨਾਲ ਅਪਸ਼ਬਦ ਬੋਲੇ ਗਏ। ਫਿਰ ਇੱਥੇ ਹੀ ਦਾਤੂ ਜੀ ਨਹੀਂ ਰੁਕੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਉਹਨਾਂ ਦੇ ਲੱਤ ਵੀ ਮਾਰ ਦਿੱਤੀ। ਪਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਉਸ ਦਾ ਮਨ ਵਿੱਚ ਬਿਲਕੁਲ ਭੋਰਾ ਵੀ ਗੁੱਸਾ ਨਹੀਂ ਕੀਤਾ। ਉਹਨਾਂ ਦੇ ਚਰਨ ਫੜ ਲਏ ਤੇ ਬੜੀ ਨਿਮਰਤਾ ਦੇ ਨਾਲ ਬਚਨ ਕਹੇ ਕਿ ਸਾਡੇ ਤਨ ਦੇ ਜਿਹੜੇ ਹੱਡ ਨੇ ਨਾ, ਬਜ਼ੁਰਗ ਹੋਣ ਕਰਕੇ, ਵਡੇਰੀ ਉਮਰ ਹੋਣ ਕਾਰਨ ਕਠੋਰ ਹੋ ਗਏ ਹਨ, ਸਖਤ ਹੋ ਗਏ ਹਨ। ਤੁਹਾਡੇ ਚਰਨ ਬੜੇ ਕੋਮਲ ਨੇ, ਤੁਹਾਡੇ ਚਰਨਾਂ ਨੂੰ ਚੋਟ ਲੱਗੀ ਹੋਏਗੀ। ਬਹੁਤ ਵਿਰੋਧਤਾ ਕੀਤੀ। ਉਸ ਉਪਰੰਤ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹ ਗੁਰਤਾ ਗੱਦੀ ਦੀ ਦਾਤ ਭਾਈ ਜੇਠੇ ਨੂੰ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ, ਤਾਂ ਉਸ ਸਮੇਂ ਉਹਨਾਂ ਦੇ ਪੁੱਤਰ ਮੋਹਨ ਨੇ ਵਿਰੋਧਤਾ ਕੀਤੀ, ਕਿਉਂਕਿ ਬਾਬਾ ਮੋਹਰੀ ਜੀ ਆਪਣੇ ਪਿਤਾ ਦੇ ਬਚਨ ਮੰਨਦਿਆਂ ਹੋਇਆਂ ਪਹਿਲਾਂ ਹੀ ਸਤਿਗੁਰੂ ਦੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਚਰਨਾਂ ਵਿੱਚ, ਸੀਸ ਵਿੱਚ, ਸ਼ਰਨ ਵਿੱਚ ਸੀਸ ਝੁਕਾ ਚੁੱਕੇ ਸੀ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈਂ ਪੈਰੀਂ ਪਾਏ ਜੀਉ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਨੇ ਸੀਸ ਝੁਕਾ ਦਿੱਤਾ। ਪਰ ਬਾਬਾ ਮੋਹਨ ਜੀ, ਉਹਨਾਂ ਨੇ ਵਿਰੋਧਤਾ ਕੀਤੀ। ਪਰ ਸਮਾਂ ਪਾਣ ਤੇ ਉਹਨਾਂ ਨੂੰ ਵੀ ਆਖਰ ਗੁਰੂ ਦੇ ਚਰਨਾਂ ਵਿੱਚ ਝੁਕਣਾ ਪਿਆ।
ਤੇ ਜਦੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਉਹਨਾਂ ਨੇ ਗੁਰਤਾ ਗੱਦੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਅੱਜ ਦੇ ਦਿਨ ਬਖਸ਼ਿਸ਼ ਕੀਤੀ, ਤਾਂ ਉਸ ਸਮੇਂ ਜਿਹੜੀ ਵਿਰੋਧਤਾ ਹੁੰਦੀ ਸੀ, ਉਹ ਦੁਸ਼ਮਣੀ ਦੇ ਵਿੱਚ ਬਾਬਾ ਪ੍ਰਿਥੀ ਚੰਦ ਦੇ ਰੂਪ ਵਿੱਚ, ਜੋ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ ਹਨ, ਕਿਉਂਕਿ ਬੜੀ ਵਿਰੋਧਤਾ ਪ੍ਰਿਥੀ ਚੰਦ ਕਰਿਆ ਕਰਦਾ ਸੀ, ਪਿਤਾ ਜੀ ਨਾਲ ਵਾਦ ਵਿਵਾਦ ਵੀ ਜ਼ਰੂਰ ਕਰਦਾ ਸੀ। ਇਸੇ ਕਾਰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਮਝਾਉਣ ਲਈ ਬਚਨ ਵੀ ਕਿਹਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ।